ਕਾਰ ਜੀ ਸਾਰਿਆਂ ਨੂੰ। ਜਦੋਂ ਭੁੱਖ ਲੱਗਦੀ ਹੈ, ਰੋਟੀ ਚਾਹੇ ਰੁੱਖੀ ਮਿਲੇ, ਚਾਹੇ ਮਿੱਸੀ, ਚਾਹੇ ਦਾਲ ਨਾਲ ਮਿਲੇ, ਚਾਹੇ ਚਟਣੀ ਨਾਲ, ਬੰਦੇ ਨੂੰ ਖਾ ਲੈਣੀ ਚਾਹੀਦੀ ਹੈ। ਪੈਸੇ ਦਾ ਕਦੇ ਹੰਕਾਰ ਨਹੀਂ ਕਰਨਾ ਚਾਹੀਦਾ। ਇੱਕ ਜਿਹੜੇ ਧੀਆਂ ਨੂੰ ਕੁੱਖਾਂ 'ਚ ਮਾਰਦੇ ਨੇ, ਉਹਨਾਂ ਨੂੰ ਸੁਨੇਹਾ ਆ। ਮੇਰੇ ਤਿੰਨ ਧੀਆਂ ਨੇ, ਤਿੰਨਾਂ ਦਾ ਭਾਗ ਦੇਖ ਕਿੰਨਾ ਜੰਮਿਆ ਇਹਨਾਂ ਦਾ। ਜਿੱਦਣ ਦੀਆਂ ਆਈਆਂ ਨੇ, ਮੈਂ ਕਹਿੰਦਾ ਇੰਨਾ ਕੁ ਕੁਛ ਦੇਤਾ, ਇੰਨਾ ਕੁ ਕੁਛ ਦੇਤਾ ਵੀ ਪਤਾ ਹੀ ਨਹੀਂ ਕੀ ਕੁਛ ਦੇਤਾ ਰੱਬ ਨੇ। ਜਿਵੇਂ ਛੇ ਛੇ ਕਿੱਲਿਆਂ ਦੇ ਬਾਈ ਲਿਮਟਾਂ ਦੇ ਵਿਆਜ ਨਹੀਂ ਮੁੜਦੇ, ਪਰ ਛੇ ਕਿੱਲਿਆਂ ਦੇ ਇੰਨੇ ਕੁ ਰਾਜ ਕਰਾਤੇ ਪਰਮਾਤਮਾ ਨੇ ਸਿਰਫ ਇਹਨਾਂ ਦੇ ਪੈਰੋਂ। ਇਹ ਉਹ ਲੋਕਾਂ ਨੂੰ ਸੁਨੇਹਾ ਜਿਹੜੇ ਇਕੱਲੇ ਪੁੱਤ ਪੁੱਤ ਕਰਦੇ ਨੇ। ਪੁੱਤ ਦਾ ਕੀ ਆ ਬਾਈ, ਵੀਹ ਸਾਲ ਦਾ ਹੋ ਕੇ ਨਸ਼ੇ ਪੱਤਿਆਂ 'ਚ ਲੱਗ ਜੇ ਫੇਰ। ਇਹ ਤਾਂ ਮਨ ਸਮਝਾਉਣ ਦੀਆਂ ਗੱਲਾਂ ਨੇ, ਮਨ ਨੂੰ ਸਮਝਾਓ। ਧੀ ਹੈ ਚਾਹੇ ਪੁੱਤ ਹੈ, ਬੱਚਾ ਕੋਈ ਵੀ ਹੈ। ਜਿਹੜੀਆਂ ਕਈ ਸੱਸਾਂ ਨੂੰਹਾਂ ਨੂੰ ਤਾਨੇ ਮਾਰਦੀਆਂ ਨੇ ਵੀ ਤੂੰ ਪੁੱਤ ਨਹੀਂ ਲਿਆਈ, ਤੂੰ ਪੁੱਤ ਨਹੀਂ ਲਿਆਈ, ਇਹ ਪ੍ਰਮਾਤਮਾ ਦੇ ਦੇਣ ਹੈ। ਧੀਆਂ ਪੁੱਤਾਂ ਨਾਲੋਂ ਜ਼ਿਆਦਾ ਕਰਦੀਆਂ ਨੇ ਔਰ ਇਹਨਾਂ ਦਾ ਭਾਗ ਆਪਦਾ ਆਪ ਲੈ ਕੇ ਆਂਦੀਆਂ ਨੇ। ਆ ਇਹਨਾਂ ਦੇ ਰੰਗ ਲਾਏ ਹੋਏ ਦੇਖ ਲਓ, ਕੋਈ ਕਮੀ ਨਹੀਂ, ਸਭ ਇਹਨਾਂ ਤੋਂ ਬਾਅਦ ਹੋਇਆ। ਬਾਗਲ ਬਾਅਦ ਚੋਂ ਪਏ ਨੇ, ਮੈਸਾਂ ਬਾਅਦ ਚੋਂ ਆਈਆਂ ਨੇ, ਗੱਡੀਆਂ, ਕਾਰਾਂ, ਦੋ ਦੋ ਗੱਡੀਆਂ। ਉਹ ਧੀਆਂ ਹੁਣ ਤੀਜੇ ਤੀਜੀ ਵਾਰੀ ਨਾ ਪੁੱਤ ਮੰਗਣ ਦੇ ਮਾਰੇ ਥੋਂ ਥੋਂ ਗੋਡੇ ਰਗੜਦੇ ਨੇ। ਪਰ ਮੈਂ ਅੱਜ ਤੱਕ ਕਦੇ ਪੁੱਤ ਨਹੀਂ ਮੰਗਿਆ, ਕਦੇ ਵੀ। ਉਹ ਪ੍ਰਮਾਤਮਾ ਉੱਤੇ ਕਦੇ ਕਿਸੇ ਗੁਰੂ ਘਰ ਚ ਐ ਨਹੀਂ ਮੈਂ ਕਿਹਾ, ਮੱਥਾ ਰੋਜ਼ ਟੇਕਦਾ ਬੇਸ਼ੱਕ, ਵੀ ਪ੍ਰਮਾਤਮਾ ਮੈਨੂੰ ਪੁੱਤ ਦੇ ਦੇ। ਮੈਂ ਕਹਿੰਦਾ ਜੇ ਅੱਜ ਦੀ ਘੜੀ ਮੇਰੇ ਪੰਜ ਧੀਆਂ ਹੋਣ, ਮੈਂ ਖੁਸ਼ੀ ਖੁਸ਼ੀ ਪਾਲ। ਦੇ ਲੇਖ ਆਪ ਲੈ ਕੇ ਲਿਖਿਆ ਕੇ ਆਉਂਦੀਆਂ ਨੇ। ਕਦੇ ਵੀ ਇਹਨਾਂ ਧੀਆਂ ਨੂੰ ਮਾੜਾ ਨਾ ਕਹੋ, ਕਦੇ ਵੀ ਇਹਨਾਂ ਤੋਂ ਨੱਕ ਨਾ ਵੱਟੋ, ਖੁਸ਼ੀ ਖੁਸ਼ੀ ਜ਼ਿੰਦਗੀ ਜੀਓ। ਪੁੱਤਾਂ ਦਾ ਕੀ ਹੈ, ਜਿਹੜੇ ਬੜੇ ਬੜੇ ਪੁੱਤ ਹੋ ਕੇ ਕਪੁੱਤ ਲਿਕੜ ਜਾਂਦੇ ਨੇ, ਉਹਨਾਂ ਦਾ ਕੀ ਹੈ, ਕੋਈ ਕਿਸੇ ਦੀ ਕੱਢ ਕੇ ਲੈ ਗਿਆ। ਕੋਈ ਪੁੱਤਾਂ ਦੇ ਇਹੋ ਜਿਹੇ ਹਾਲ ਨੇ, ਪੁੱਤ ਹੁੰਦੇ ਹਵਾਂਦੇ ਵੀ ਮਾਂ ਪਿਓ ਬਿਰਧ ਆਸ਼ਰਮ 'ਚ ਪਏ ਨੇ। ਧੀਆਂ ਕੋਈ ਅੱਜ ਤੱਕ ਦੇਖਿਆ ਕੱਢਦੀਆਂ ਵੀ ਆਪਦੇ ਮਾਂ ਬਾਪਾਂ ਨੂੰ ਕੱਢਦੀਆਂ ਹੋਣ? ਪੁੱਤਾਂ ਪੱਤਾਂ ਵਾਲਾ ਬੁਰਾ ਹਾਲ ਹੈ ਬਾਈ। ਧੀਆਂ ਨੂੰ ਪਿਆਰ ਕਰਿਆ ਕਰੋ, ਕੋਈ ਕੁੱਖਾਂ 'ਚ ਕਤਲ ਨਾ ਕਰੋ। ਕੋਈ ਇਹੋ ਜਿਹਾ ਦਿਮਾਗ 'ਚ ਵੀ ਜੇ ਸੋਚਦਾ ਤਾਂ ਰੱਬ ਦੁੱਗਣਾ ਉਹਦੇ ਮਗਰ ਪੈਂਦਾ। ਪੁੱਤ ਦੀ ਉਹ ਝਾਕ ਕੇ ਮਟਿਆ ਦੇ, ਜੇ ਦਊ ਆ ਤਾਂ ਆਉਣ ਵਾਲੇ ਟਾਈਮ 'ਚ ਲੇਖੇ ਦੇਣੇ ਪੈਣਗੇ। ਇਸ ਕਰਕੇ ਸਭ ਨੂੰ ਬੇਨਤੀ ਹੈ ਵੀ ਧੀਆਂ ਨੂੰ ਪਿਆਰ ਕਰੋ, ਆਪਦੇ ਲੇਖ ਆਪ ਲੈ ਕੇ ਆਉਂਦੀਆਂ ਨੇ, ਲਿਖਾ ਕੇ ਲਿਆਉਂਦੀਆਂ ਨੇ। ਲਵ you. Video share ਕਰ ਦਿਓ ਦੱਬ ਕੇ।